ਅੱਜ ਸਾਡੀ ਵਾਈਸ ਚਾਂਸਲਰ ਨਾਲ ਮੀਟਿੰਗ ਹੋਈ ਸੀਗੀ, ਸਾਰੀਆਂ ਸਟੂਡੈਂਟ ਆਰਗੇਨਾਈਜੇਸ਼ਨ ਜਿਹੜੀਆਂ ਕਿ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਸ਼ਾਮਲ ਨੇ। ਤਾਂ ਉਹ ਮੀਟਿੰਗ ਦੇ ਵਿੱਚ ਅਸੀਂ ਚਾਰ ਪੰਜ ਡਿਮਾਂਡਸ ਰੱਖੀਆਂ ਸੀਗੀਆਂ। ਉਹਦੇ ਵਿੱਚ ਪਹਿਲੀ ਡਿਮਾਂਡ ਸੀਗੀ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਬਹਾਲ ਹੋਈ ਆ 91 ਮੈਂਬਰੀ, ਉਹਦਾ ਜਿਹੜਾ ਸ਼ਡਿਊਲ ਆ ਉਹ ਜਲਦੀ ਜਾਰੀ ਕੀਤਾ ਜਾਵੇ ਤੇ ਸਾਡਾ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਪ੍ਰੋਪਰ ਪਲਾਨ ਨਹੀਂ ਆਉਂਦਾ ਕਿ ਸ਼ਡਿਊਲ ਇਸ ਡੇਟ ਨੂੰ ਜਿਹੜੀ ਹੈਗੀ ਆ ਇਲੈਕਸ਼ਨ ਦਾ ਸ਼ਡਿਊਲ ਜਾਰੀ ਹੋ ਜਾਏਗਾ। ਤਾਂ ਉਹ ਸਾਡੀ ਪਹਿਲੀ ਡਿਮਾਂਡ ਆ। ਉਹ ਕਹਿ ਰਹੇ ਆ ਕਿ ਇੱਕ ਦੋ ਦਿਨ ਦੇ ਵਿੱਚ ਜਾਰੀ ਹੋ ਜਾਏਗਾ, ਤਾਂ ਅਸੀਂ ਕਿਹਾ ਜਦੋਂ ਤੱਕ ਨਹੀਂ ਆਉਂਦਾ ਸਾਡਾ ਧਰਨਾ ਜਾਰੀ ਰਹੇਗਾ। ਇਸ ਤੋਂ ਇਲਾਵਾ ਸਾਡੀਆਂ ਚਾਰ ਪੰਜ ਡਿਮਾਂਡਸ ਹੋਰ ਸੀਗੀਆਂ। ਉਹਦੇ ਵਿੱਚ ਪਹਿਲੀ ਡਿਮਾਂਡ ਇਹ ਸੀ ਕਿ ਜਿੰਨਾ ਵੀ ਸੈਨੇਟ ਨੇ ਹੁਣ ਤੱਕ ਡਿਸੀਜਨ ਲਏ ਨੇ, ਵਾਈਸ ਚਾਂਸਲਰ ਨੇ ਸੈਨੇਟ ਦੀ ਗੈਰ ਹਾਜ਼ਰੀ ਜਿੰਨੇ ਵੀ ਡਿਸੀਜਨ ਲਏ ਨੇ, ਉਹ ਸਾਰੇ ਰਿਵਿਊ ਕੀਤੇ ਜਾਣਗੇ। ਐਜ਼ ਅ ਪ੍ਰੋਸੈਸ ਵੀ ਇਹਨਾਂ ਦਾ ਇਹੀ ਹੈ ਕਿ ਰਿਵਿਊ ਕੀਤੇ ਹੀ ਜਾਂਦੇ ਨੇ। ਤੇ ਇਸ ਤੋਂ ਇਲਾਵਾ ਇਹ ਡਿਮਾਂਡ ਰੱਖੀ ਹੈ ਕਿ ਜਦੋਂ ਤੱਕ ਸੈਨੇਟ ਚੁਣੀ ਨਹੀਂ ਜਾਂਦੀ, ਉਦੋਂ ਤੱਕ ਵਾਈਸ ਚਾਂਸਲਰ ਕੋਈ ਵੀ ਰੂਟੀਨ ਫੈਸਲੇ ਤੋਂ ਇਲਾਵਾ ਕੋਈ ਵੀ ਮੇਜਰ ਜਿਹੜੇ ਡਿਸੀਜਨ ਨੇ ਉਹ ਨਹੀਂ ਲਏ ਜਾਣਗੇ। ਇਹ ਸਾਡੀ ਫਸਟ ਸੈਕੰਡ ਡਿਮਾਂਡ ਹੈਗੀ ਆ। ਦੂਜੀ ਡਿਮਾਂਡ ਸਾਡੀ, ਤੀਜੀ ਡਿਮਾਂਡ ਸਾਡੀ ਜਿਹੜੀ ਹੈਗੀ ਆ, ਉਹ ਇਹ ਆ ਕਿ ਜਿੰਨੇ ਵੀ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਸੈਨੇਟ ਨੂੰ ਲੈ ਕੇ ਜਿਹੜੀਆਂ FIRs 12 ਵਿਦਿਆਰਥੀਆਂ ਦੇ ਉੱਪਰ ਕੀਤੀਆਂ ਨੇ, ਜਥੇਬੰਦੀਆਂ ਦੇ ਉੱਪਰ, ਉਹ ਯੂਨੀਵਰਸਿਟੀ ਫਾਰਮਲੀ ਕੋਰਟ ਦੇ ਵਿੱਚ ਇਹ ਫਾਈਲ ਕਰੇ ਕਿ ਅਸੀਂ ਇਹਨੂੰ ਵਾਪਸ ਲੈਣਾ ਚਾਹੁੰਦੇ ਹਾਂ, ਉਹਨੂੰ ਕੁਐਸ਼ ਕਰਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਇਸ ਤੋਂ ਇਲਾਵਾ ਯੂਨੀਵਰਸਿਟੀ ਨੇ ਪ੍ਰੋਟੈਸਟ ਨੂੰ ਰੋਕਣ ਲਈ ਵਿਦਿਆਰਥੀ ਜਥੇਬੰਦੀਆਂ ਦੇ ਉੱਪਰ ਕੋਰਟ ਕੇਸ ਕੀਤਾ, ਇਹ ਵੀ ਵਾਈਸ ਚਾਂਸਲਰ ਨੇ ਭਰੋਸਾ ਦਿੱਤਾ ਕਿ ਅਸੀਂ ਲਿਖਤ ਦੇ ਵਿੱਚ ਇਹਨੂੰ ਵਿਡਰਾਅ ਕਰਾਂਗੇ। ਇਸ ਤੋਂ ਇਲਾਵਾ ਵਾਈਸ ਚਾਂਸਲਰ ਨੇ ਇੱਕ ਕਮੇਟੀ ਬਣਾਈ ਹੈ ਕਿ ਕਿਹੜਾ ਸਪੀਕਰ ਇੱਥੇ ਬੋਲੇਗਾ, ਕਿਹੜਾ ਨਹੀਂ ਬੋਲੇਗਾ। ਮਤਲਬ ਇੱਥੇ RSS ਦੇ ਸਾਰੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਦੇ ਬੁਲਾਰੇ ਬੋਲਦੇ ਨੇ, ਲੇਕਿਨ ਜਦੋਂ ਕੋਈ ਉਹਨਾਂ ਦੀ ਵਿਚਾਰਧਾਰਾ ਤੋਂ ਉਲਟ ਜਾਂ ਜਿਹੜਾ ਕੋਈ ਲੈਫਟ ਦਾ ਜਾਂ ਸਿੱਖ ਜਥੇਬੰਦੀਆਂ ਦਾ ਜਾਂ ਕੋਈ ਹੋਰ ਪ੍ਰੋਗਰੈਸਿਵ ਡੈਮੋਕ੍ਰੈਟਿਕ ਫੋਰਸ ਆਪਣਾ ਸੈਮੀਨਾਰ ਕਰਦੀ ਆ, ਤਾਂ ਉਹਨਾਂ ਦੇ ਉੱਪਰ ਉਹਨਾਂ ਦੇ ਪ੍ਰੋਗਰਾਮ ਰੱਦ ਕਰ ਦਿੱਤੇ ਜਾਂਦੇ ਨੇ। ਪਿਛਲੇ ਟਾਈਮ ਦੇ ਵਿੱਚ ਇੱਕ ਪ੍ਰੋਗਰਾਮ ਜਿਹੜਾ ਹੈਗਾ ਉਹ ਰੱਦ ਵੀ ਕੀਤਾ ਗਿਆ। ਤਾਂ ਉਹਦੇ ਲਈ ਇਹਨਾਂ ਨੇ ਇੱਕ ਵੈਟਿੰਗ ਕਮੇਟੀ ਬਣਾਈ ਹੈ ਕਿ ਸਕਰੀਨਿੰਗ ਕਰਨੀ ਆ। ਸਾਡੀ ਡਿਮਾਂਡ ਸੀ ਕਿ ਜਿਹੜੀ ਵੈਟਿੰਗ ਕਮੇਟੀ ਬਣਾਈ ਆ ਕਿ ਉਹ ਰੱਦ ਕੀਤੀ ਜਾਵੇ। ਉਹ ਡਿਮਾਂਡ ਵੀ ਇਹਨਾਂ ਨੇ ਐਕਸੈਪਟ ਕੀਤੀ ਹੈ ਕਿ ਅਸੀਂ ਉਹਨੂੰ ਰੱਦ ਕਰਾਂਗੇ। ਮਤਲਬ ਹੁਣ ਕੋਈ ਵੀ ਕਿਸੇ ਦਾ ਵੀ ਜਿਹੜਾ ਸੈਮੀਨਾਰ ਆ, ਅਕੈਡਮਿਕ ਪ੍ਰੋਗਰਾਮ ਆ, ਉਹਦੇ ਸਪੀਕਰ ਦੀ ਸਕਰੀਨਿੰਗ ਨਹੀਂ ਕੀਤੀ ਜਾਏਗੀ, ਉਹਦੇ ਉੱਪਰ ਕੋਈ ਰੋਕ ਨਹੀਂ ਕੀਤੀ ਜਾਏਗੀ। ਹਾਂ, ਜਿੰਨੇ ਵੀ ਸਿਵਲ ਫਾਈਲ ਸੂਟ ਕੀਤੇ ਨੇ ਉਹ ਧਰਨੇ ਨੂੰ ਰੋਕਣ ਦੇ ਲਈ, ਵਿਦਿਆਰਥੀ ਜਥੇਬੰਦੀਆਂ ਨੂੰ ਰੋਕਣ ਦੇ ਲਈ, ਉਹ ਸਾਰੇ ਮਤਲਬ ਵਿਡਰਾਅ ਕੀਤੇ ਜਾਣਗੇ। ਇਸ ਤੋਂ ਇਲਾਵਾ ਅਸੀਂ ਇਹ ਗੱਲ ਕੀਤੀ ਆ ਕਿ ਜਿੰਨੀ ਰਿਕਰੂਟਮੈਂਟ ਜਿਹੜੀ ਪਾਲਿਸੀ ਫਾਲੋ ਕੀਤੀ ਜਾ ਰਹੀ ਹੈ, ਰਿਕਰੂਟਮੈਂਟ ਕੀਤੀ ਜਾ ਰਹੀ ਹੈ, ਉਹ ਜਦੋਂ ਤੱਕ ਸੈਨੇਟ ਨਹੀਂ ਹੁੰਦੀ ਉਹਨੂੰ ਰੋਕਿਆ ਜਾਵੇ ਤੇ ਇਸ ਤੋਂ ਇਲਾਵਾ ਉਹਦੇ ਵਿੱਚ ਜਿਹੜੀ ਪ੍ਰੋਪਰ ਰਿਜ਼ਰਵੇਸ਼ਨ ਪਾਲਿਸੀ ਆ ਉਹਨੂੰ ਫਾਲੋ ਕੀਤਾ ਜਾਵੇ।
ਤੁਸੀਂ ਏਦਾਂ ਸਾਡੇ ਮਗਰ ਪਏ ਹੋਏ ਹੋ ਜਿਵੇਂ ਅਸੀਂ ਕ੍ਰਿਮੀਨਲ ਹੁੰਨੇ ਆ। ਕੀ ਮਤਲਬ ਹੈ ਤੁਹਾਡਾ? ਤੁਸੀਂ ਇੱਕ ਸਾਨੂੰ ਜਗ੍ਹਾ ਦਿਓ ਨਾ ਵੀ ਇੱਕ ਜਗ੍ਹਾ ਖੜੇ ਰਹੋ। ਪਹਿਲੇ ਤੁਸੀਂ ਉਸ ਸਾਈਡ ਤੋਂ ਧੱਕੇ ਦਿੱਤੇ, ਫਿਰ ਤੁਸੀਂ ਰੋਡ ਤੋਂ ਕਿਹਾ ਉੱਥੇ ਬੈਠ ਜਾਓ ਪਾਰਕ 'ਚ। ਹੁਣ ਪਾਰਕ 'ਚ ਬੈਠੇ ਹੋ, ਤੁਸੀਂ ਡੰਡੇ ਲੈ ਕੇ ਏਦਾਂ ਸਾਡੇ ਮਗਰ ਪਏ ਹੋਏ ਹੋ। ਵਜ੍ਹਾ? ਅਸੀਂ ਕੁਛ ਕੀਤਾ? ਚੁੱਪ ਚਪੀਤੇ ਖੜੇ ਆ।
ਕਹਿੰਦੇ ਧਾਰਾ 144 ਲੱਗੀ ਹੈ।
ਤੁਸੀਂ ਏਦਾਂ ਇਸੇ ਤਰੀਕੇ ਨਾਲ ਡੰਡੇ ਲੈ ਕੇ ਸਾਡੇ ਮਗਰ ਦੇਖੋ ਕਿੱਦਾਂ ਪਏ ਨੇ ਇਹ।
ਵਜ੍ਹਾ ਤਾਂ ਦੱਸੋ ਡੰਡੇ ਮਾਰਨ ਦੀ।
144 ਲੱਗੀ ਹੋਈ ਹੈ, ਉਹ ਕਹਿੰਦੇ ਨਹੀਂ ਜਾ ਸਕਦੇ ਅੰਦਰ।
ਨਹੀਂ ਜਾ ਸਕਦੇ ਤਾਂ ਕੀ ਮਤਲਬ? ਬਾਹਰ ਤਾਂ ਖੜ ਸਕਦੇ ਆ ਨਾ। ਯੂਨੀਵਰਸਿਟੀ ਇਹਨਾਂ ਦੀ ਹੈ?
ਨਹੀਂ, ਕਹਿੰਦੇ ਯੂਨੀਵਰਸਿਟੀ
ਸਾਡੇ ਪਿਓ ਦਾਦਿਆਂ ਦੀ ਬਣੀ ਹੋਈ ਹੈ।
ਕਹਿੰਦੇ ਪ੍ਰੋਟੈਸਟ ਕਰਨਾ, ਅੰਦਰ ਜਾਓ, ਪਰ ਅੰਦਰ ਤਾਂ ਜਾਣ ਨਹੀਂ ਦੇ ਰਹੇ ਕਿਸੇ ਨੂੰ।
ਅੰਦਰ ਜਾਈਏ ਕਿੱਦਾਂ? ਕੀ ਗੱਲ, ਉੱਤੇ ਹਵਾਈ 'ਚ, ਹਵਾ 'ਚ ਕੁਝ ਬਣੇ ਹੋਏ ਆ? ਪਰ ਲੱਗੇ ਹੋਏ ਨੇ ਸਾਨੂੰ?
ਮਨਾਹੀ ਕਿਉਂ ਕੀਤੀ ਜਾ ਰਹੀ ਹੈ ਅੰਦਰ ਜਾਣ ਤੋਂ? ਕੀ
ਮੈਂ ਰੋਡ ਤੇ ਨਹੀਂ ਖੜੇ ਦੇਣ ਦਿੱਤੇ, ਤੁਸੀਂ ਅੰਦਰ ਜਾਣ ਦੀ ਗੱਲ ਕਰ ਰਹੇ ਹੋ।
ਤੇ ਕਰਨਾ ਕ੍ਰਾਈਮ ਹੈ ਕੋਈ ਤੁਹਾਨੂੰ ਲੱਗਦਾ?
ਪਹਿਲਾਂ ਇਹ ਕਹਿੰਦੇ ਕਿ ਉੱਥੇ ਗੇਟ ਤੇ ਨਹੀਂ ਖੜਨਾ, ਠੀਕ ਹੈ? ਆਪਾਂ ਉਧਰ ਇਸ ਸਾਈਡ ਤੇ ਆਏ, ਕਹਿੰਦੇ ਇੱਥੇ ਨਹੀਂ ਖੜਨਾ, ਪਾਰਕ 'ਚ ਜਾਓ। ਹੁਣ ਪਾਰਕ ਤੇ ਆਏ ਆ, ਪੂਰੇ ਇਕੱਠੇ ਹੋ ਕੇ ਡੰਡੇ ਲੈ ਕੇ ਪੈ ਗਏ। ਕੀ ਮਤਲਬ? ਸਾਡੇ ਕੋਲ ਕੁਝ ਹੈ? ਕਿਸੇ ਨੂੰ ਕੁਝ ਦਿਖਦਾ ਸਾਡੇ ਕੋਲ?
ਤੁਹਾਨੂੰ ਕਾਰਨ ਕੀ ਦੱਸਿਆ ਜਾ ਰਿਹਾ ਅੰਦਰ ਜਾਣ ਤੋਂ, ਕਿਉਂ ਰੋਕਿਆ ਜਾ ਰਿਹਾ ਜੀ? ਰੀਜ਼ਨ ਕੀ ਦੱਸ ਰਹੇ ਨੇ?
ਕਹਿੰਦੇ ਸਟੂਡੈਂਟ ਹੀ ਜਾ ਸਕਦੇ ਆ। ਕੀ ਗੱਲ, ਸਟੂਡੈਂਟਾਂ ਨੇ ਬਣਾਇਆ? ਸਟੂਡੈਂਟ ਤਾਂ ਹੁਣ ਆਲ ਓਵਰ ਇੰਡੀਆ ਦੇ ਆ ਰਹੇ ਨੇ ਇੱਥੇ, ਠੀਕ ਹੈ? ਆ ਰਹੇ ਨੇ ਆਲ ਓਵਰ ਇੰਡੀਆ ਤੇ। ਜਿਹੜੇ ਸਟੂਡੈਂਟ ਨੇ, ਉਹਨਾਂ ਦੇ ਪੇਰੈਂਟਸ ਆ ਰਹੇ, ਕੋਈ ਵੀ ਆ ਰਿਹਾ, ਕੱਲੇ ਸਟੂਡੈਂਟ ਨੂੰ ਐਂਟਰੀ ਹੈ ਕਿਉਂ? ਜ਼ਮੀਨਾਂ ਕਿਹਦੀਆਂ ਨੇ? ਇਹ ਚੰਡੀਗੜ੍ਹ ਕਿਹਦਾ ਹੈ? ਅਸੀਂ ਆਪਣੇ ਚੰਡੀਗੜ੍ਹ ਨੂੰ ਬਚਾਉਣ ਲਈ, ਆਪਣੀ ਯੂਨੀਵਰਸਿਟੀ ਨੂੰ ਬਚਾਉਣ ਲਈ ਆ ਸਕਦੇ ਹਾਂ ਸਾਰੇ, ਸਾਡਾ ਰਾਈਟ ਹੈ ਨਾ। ਤੁਸੀਂ ਵੀ ਸਾਰੇ ਨਾਲ ਹੋ ਨਾ? ਤੁਸੀਂ ਵੀ ਐਸੇ ਚੀਜ਼ ਲਈ ਆਏ ਹੋ ਨਾ? ਤੇ ਫਿਰ ਸਾਨੂੰ ਅੰਦਰ ਕਿਉਂ ਨਹੀਂ ਜਾਣ ਦੇ ਰਿਹਾ? ਜੇ ਤਾਂ ਸਾਡੇ ਕੋਲ ਕੁਝ ਹੋਵੇ, ਜੇ ਅਸੀਂ ਕੁਝ ਗਲਤ ਕਰ ਰਹੇ
ਮੀਡੀਆ ਦੀ ਐਂਟਰੀ ਵੀ ਅੰਦਰ ਬੰਦ ਕਰਤੀ ਆ। ਇਹਨਾਂ ਦਾ ਕੀ ਮਤਲਬ ਬਣਦਾ ਹੈ? ਮੀਡੀਆ ਦੀ ਵੀ ਐਂਟਰੀ ਬੰਦ ਕਰਦੇ ਆ। ਇੱਥੇ ਤੁਹਾਨੂੰ ਵੀ ਨਹੀਂ ਅੰਦਰ ਜਾਣ ਦੇ ਰਹੇ। ਤਾਂ ਮੀਡੀਆ ਦੀ ਐਂਟਰੀ ਬਿਲਕੁਲ ਇਹਨਾਂ ਨੇ ਬੰਦ ਕਰੀ ਹੋਈ ਆ। ਨਾ ਇਹ ਕਹਿੰਦੇ ਆ ਕਿ ਇਕੱਲੇ ਸਟੂਡੈਂਟਸ ਅੰਦਰ ਜਾ ਸਕਦੇ ਆ। ਕਿਉਂ, ਪਹਿਲਾਂ ਇਕੱਲੇ ਸਟੂਡੈਂਟਸ ਹੀ ਅੰਦਰ ਜਾਂਦੇ ਸੀ ਵੀ ਅੱਜ ਇਕੱਲੇ ਸਟੂਡੈਂਟਸ ਹੀ ਜਾਣਗੇ? ਇਹ ਅਸੀਂ ਆਪਦੇ ਹੱਕ ਦੇ ਲਈ ਪ੍ਰੋਟੈਸਟ ਕਰਨ ਆਏ ਆ। ਅਸੀਂ ਕਿਹੜਾ ਇੱਥੇ ਹਥਿਆਰ ਚੱਕੀ ਫਿਰਦੇ ਆ? ਚਿੱਟੇ ਵਾਲਿਆਂ ਨੂੰ ਇਹ ਰੋਕ ਨਹੀਂ ਸਕਦੇ। ਹਥਿਆਰ ਜਦੋਂ ਪਹਿਲਗਾਮਾਂ ਵਿੱਚ ਹਥਿਆਰ ਲੈ ਕੇ ਜਾਂਦੇ ਆ, ਉੱਥੇ ਤਾਂ ਇਹਨਾਂ ਤੋਂ ਰੋਕਿਆ ਨਹੀਂ ਜਾਂਦਾ।
ਸਾਨੂੰ ਲਗਭਗ 3 ਘੰਟੇ ਲੱਗ ਗਏ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ 'ਚ ਐਂਟਰ ਹੋਣ ਤੋਂ ਲੈ ਕੇ ਯੂਨੀਵਰਸਿਟੀ ਦੇ ਤੱਕ ਪਹੁੰਚਦੇ ਹਾਂ। ਐਡਾ ਵੱਡਾ ਇਕੱਠ, ਸੜਕਾਂ ਜਾਮ ਨੇ, ਪ੍ਰਸ਼ਾਸਨ ਨੇ ਵੀ ਕੋਈ ਕਸਰ ਨਹੀਂ ਛੱਡੀ ਹੋਈ ਸੀਗੀ ਰਸਤੇ ਬਲੌਕ ਕਰਨ ਦੇ ਵਿੱਚ, ਰਸਤੇ ਡਾਇਵਰਟ ਕਰਨ ਦੇ ਵਿੱਚ, ਕਿਤੋਂ ਵੀ ਪੈਸੇਜ ਨਹੀਂ ਮਿਲ ਰਹੀ ਸੀਗੀ। ਬਟ ਹੌਲੀ ਹੌਲੀ ਜਦੋਂ ਕਹਿੰਦੇ ਹੁੰਦੇ ਨਾ ਤੁਹਾਡੇ ਹੌਸਲੇ ਬੁਲੰਦ ਹੋਣ, ਇੱਕ ਉਮੀਦ ਸੀ ਕਿ ਯੂਨੀਵਰਸਿਟੀ ਦੇ ਵਿੱਚ ਜਾਣਾ ਹੀ ਆ, ਤੇ ਜ਼ਰੂਰ ਪਹੁੰਚੇ ਆ। ਔਰ ਇੱਕ ਜੋਸ਼, ਉਤਸ਼ਾਹ, ਇੱਕ ਸੰਘਰਸ਼ ਸੀਗਾ ਮਨ ਦੇ ਵਿੱਚ ਕਿ ਇਹ ਯੂਨੀਵਰਸਿਟੀ ਜਿਹੜੀ ਸਾਡੀ ਵਿਰਾਸਤ ਹੈ, ਸਾਡਾ ਇਤਿਹਾਸ ਹੈ ਔਰ ਅਸੀਂ ਇਸ ਨੂੰ ਆਪਣੇ ਹੱਥੋਂ ਨਹੀਂ ਜਾਣ ਦੇ ਸਕਦੇ, ਕਿਉਂਕਿ ਸਮੇਂ-ਸਮੇਂ ਤੇ ਸੈਂਟਰ ਦੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਦੀ ਹੀ ਇਹ ਕੋਸ਼ਿਸ਼ ਚੱਲਦੀ ਆਈ ਹੈ 1966 ਤੋਂ ਬਾਅਦ ਕਿ ਯੂਨੀਵਰਸਿਟੀ ਦਾ ਕੇਂਦਰੀਕਰਨ ਕੀਤਾ ਜਾਵੇ, ਯੂਨੀਵਰਸਿਟੀ ਨੂੰ ਆਪਦੇ ਹੱਥਾਂ ਦੇ ਵਿੱਚ ਲਿਆ ਜਾਵੇ। ਵੱਖ-ਵੱਖ ਤਰ੍ਹਾਂ ਦੇ ਪੈਂਤਰੇ ਵੀ ਅਪਣਾਏ ਗਏ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ, ਪਰ ਹਰ ਵਾਰ ਉਹ ਸੰਘਰਸ਼ ਰਿਹਾ ਇੱਥੋਂ ਦੇ ਸਟੂਡੈਂਟਾਂ ਦਾ, ਜਥੇਬੰਦੀਆਂ ਦਾ ਕਿ ਅੱਜ ਤੱਕ ਅਸੀਂ ਪੰਜਾਬ ਦੀ ਇਸ ਯੂਨੀਵਰਸਿਟੀ ਨੂੰ ਬਚਾਇਆ ਤਾਂ ਹੋਈ ਹੈ, ਪਰ ਨਾਲ ਨਾਲ ਸਾਡੀ ਜਿਹੜੀ ਦੂਜੀ ਮੰਗ ਹੈ ਕਿ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਹੱਕ ਹੋਣਾ ਚਾਹੀਦਾ, ਕਿਉਂਕਿ ਇਹ ਜ਼ਮੀਨ, ਜਿਸ ਸਰਜ਼ਮੀਨ ਤੇ ਪੰਜਾਬ ਯੂਨੀਵਰਸਿਟੀ ਦੀ ਉਸਾਰੀ ਕੀਤੀ ਗਈ ਹੈ, ਉਹ ਸਾਡੀ ਆ, ਉਹ ਸਾਡੇ ਪੰਜਾਬ ਦੇ ਲੋਕਾਂ ਦੀ ਹੈ। ਸਾਡੇ ਪੰਜਾਬ ਦੇ ਲੋਕਾਂ ਨੂੰ ਉਜਾੜ ਕੇ ਇੱਥੇ ਯੂਨੀਵਰਸਿਟੀ ਬਣਾਈ ਗਈ ਆ। ਇੱਥੋਂ ਦੇ ਹੱਕ ਸਾਡੇ ਪੰਜਾਬ ਦੇ ਕੋਲੇ ਹੋਣੇ ਚਾਹੀਦੇ। ਪਰ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਜੀ, ਅੱਜ ਇੱਥੇ ਰਾਜਨੀਤਿਕ ਆਗੂ ਆਏ ਨੇ, ਜਥੇਬੰਦੀਆਂ ਵੀ ਆਈਆਂ ਨੇ, ਕਿਸਾਨ ਸਟੂਡੈਂਟ ਜਥੇਬੰਦੀਆਂ ਵੀ ਆਈਆਂ ਨੇ। ਪਹਿਲਾਂ ਤਾਂ ਸਭ ਦਾ ਧੰਨਵਾਦ ਕਿ ਉਹਨਾਂ ਨੇ ਇਕੱਠ ਉਲੀਕਿਆ, ਏਕਤਾ ਦਿਖਾਈ, ਸਾਡੀ ਜਿੱਤ ਹੋਈ। ਪਹਿਲੀ ਜਿੱਤ ਜਦੋਂ ਐਫੀਡੇਵਿਟ ਵਾਲਾ ਵਾਪਸ ਲਿਆ, ਦੂਜੀ ਜਿੱਤ ਜਦੋਂ ਇਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਸੈਨੇਟ ਭੰਗ ਕੀਤੀ ਸੀ ਅਸੀਂ ਉਸ ਨੂੰ ਬਹਾਲ ਕਰਾਂਗੇ, ਔਰ ਹੁਣ ਅਸੀਂ ਸਾਡੀ ਤੀਜੀ ਜਿੱਤ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਸਾਨੂੰ ਛੇਤੀ ਤੋਂ ਛੇਤੀ ਸੈਨੇਟ ਦੀਆਂ ਚੋਣਾਂ ਦਾ ਐਲਾਨ ਹੋਵੇ। ਪਰ ਨਾਲ ਹੀ ਜਿਹੜੀ ਮੈਂ ਗੱਲ ਕੀਤੀ ਕਿ ਮੈਨੂੰ ਹੈਰਾਨੀ ਹੋਈ ਕਿ ਪੰਜਾਬ ਦੇ ਜਿਹੜੇ ਨੁਮਾਇੰਦੇ ਅਸੀਂ ਲੋਕਾਂ ਨੇ, ਕਿਸਾਨਾਂ ਨੇ, ਵਿਦਿਆਰਥੀਆਂ ਨੇ ਚੁਣ ਕੇ ਭੇਜੇ ਸੀ, ਉਹਨਾਂ ਦੇ ਵਿੱਚੋਂ ਕਿਸੇ ਦੀ ਵੀ ਹਲੇ ਇੰਨੀ ਜੁਰਤ ਨਹੀਂ ਹੋਈ ਕਿ ਉਹ ਔਨ the record ਇਹ ਸਟੇਟਮੈਂਟ ਦੇ ਸਕਣ ਕਿ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਹੱਕ ਹੈ। ਸਭ ਤੋਂ ਪਹਿਲਾਂ ਫਰਜ਼ ਬਣਦਾ ਸੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਇੱਥੇ ਪ੍ਰੋਟੈਸਟ ਹੋਣ ਤੋਂ ਪਹਿਲਾਂ, ਇੱਥੇ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹ ਕਹਿੰਦੇ ਔਨ the record ਆ ਕੇ ਕਿ ਪੰਜਾਬ ਯੂਨੀਵਰਸਿਟੀ ਪੰਜਾਬੀਆਂ ਦੀ ਹੈ, ਅਸੀਂ ਇਸ ਦੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਨਹੀਂ ਹੋਣ ਦੇਵਾਂਗੇ। ਇਹਨਾਂ ਕੋਲੇ ਤਾਂ ਬਸ ਕੋਰਟ ਕੋਰਟ ਖੇਡਣ ਦੀ ਖੇਡ ਬਚੀ ਹੋਈ ਹੈ ਕਿ ਕੋਈ ਵੀ ਮਸਲਾ ਹੁੰਦਾ ਪੰਜਾਬ ਦਾ, ਪੰਜਾਬ ਦੇ ਜਦੋਂ ਵੀ ਹੱਕਾਂ ਤੇ ਡਾਕੇ ਵੱਜਦੇ ਨੇ, ਸਾਡੇ ਪੰਜਾਬੀ ਬੋਲਦੇ ਇਲਾਕੇ ਖੋਏ ਗਏ, ਸਾਡਾ ਚੰਡੀਗੜ੍ਹ ਖੋਇਆ ਗਿਆ, ਸਾਡੇ ਪਿੰਡ ਖੋਏ ਗਏ, ਉਸ ਤੋਂ ਬਾਅਦ ਭਾਖੜਾ ਬਿਆਸ ਪ੍ਰਬੰਧਨ ਜਿਹੜਾ ਮੈਨੇਜਮੈਂਟ ਸੀਗਾ ਉਹ ਸਾਡੇ ਤੋਂ ਲਿਜਾਇਆ ਗਿਆ, ਔਰ ਅੱਜ ਜਦੋਂ ਯੂਨੀਵਰਸਿਟੀ ਦੀ ਗੱਲ ਹੁੰਦੀ ਆ ਤਾਂ ਇਹ ਕੋਟੋ ਕੋਟੀ ਚੱਲ ਪੈਂਦੇ ਨੇ, ਕਿਉਂਕਿ ਇਹਨਾਂ ਨੂੰ ਵੀ ਪਤਾ ਕਿ ਕੋਰਟ ਦੇ ਵਿੱਚ ਤਾਂ ਸਾਲਾਂ ਪ੍ਰਤੀ ਕੇਸ ਲਟਕਦੇ ਰਹਿੰਦੇ ਨੇ, ਅਗਲੀਆਂ ਸਰਕਾਰਾਂ ਬਦਲ ਜਾਂਦੀਆਂ ਨੇ। ਪਰ ਅੱਜ ਸਟੈਂਡ ਸਪਸ਼ਟ ਕਰਨਾ ਜ਼ਰੂਰੀ ਸੀ ਕਿਉਂਕਿ ਅਸੀਂ ਤੁਹਾਨੂੰ ਚੁਣ ਕੇ ਭੇਜਿਆ, ਤੁਸੀਂ ਪੰਜਾਬ ਦੇ ਆਗੂ ਹੋ, ਪੰਜਾਬ ਦੇ ਨੁਮਾਇੰਦੇ ਹੋ।